ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਣੇ ਕੋਲ ਅੱਜ ਫੇਰ ਚਾਰ ਝੋਟੀਆਂ ਸੇਲ ਆ, ਚੰਗੀ ਕੁਆਲਿਟੀ ਵਾਲੀਆਂ, ਚੰਗੇ ਦੁੱਧ ਵਾਲੀਆਂ ਝੋਟੀਆਂ ਅੱਜ ਫੇਰ ਪਾਉਣ ਲੱਗੇ ਵੀਡੀਓ ਤੇ ਬਾਠ ਸਾਹਿਬ ਨਾਲ ਕਰਾਉਂਦੇ ਗੱਲਬਾਤ, ਲੈਂਦੇ ਆ ਕੱਲੀ ਜੀ ਆਣ ਕਰਨੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਵਾ?
ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ, ਬਾਬੇ ਦੀਪ ਸਿੰਘ ਦੀ।
ਹਾਂਜੀ ਹਾਂਜੀ।
ਪਿੰਡ ਆਪਣਾ ਜੀ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। Phone number 8879262965। Batth dairy farm ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰੋ। ਹੱਥ ਜੋੜ ਕੇ ਬੇਨਤੀ ਹੈ ਭੈਣ ਭਰਾਵਾਂ ਨੂੰ ਜਿਹੜੇ ਆਪਣੇ ਨਾਲ ਜੁੜੇ ਆ ਕਿ Batth dairy farm ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰੋ। ਆਉਣ ਵਾਲੀ ਨੋਟੀਫਿਕੇਸ਼ਨ ਹਰ ਭੈਣ ਭਰਾ ਨੂੰ ਜਲਦ ਪਹੁੰਚੂਗੀ। ਇਹ ਅੱਜ ਤੱਕ ਧਮਾਕਾ ਹੀ ਆ, 15-15 ਲੀਟਰ ਵਾਲੀਆਂ ਝੋਟੀਆਂ ਨੇ ਆਪਣੇ ਕੋਲ।
ਠੀਕ ਆ, ਠੀਕ ਆ।
ਦੋ ਝੋਟੀਆਂ ਕੋ 14 14, 15 15 ਲੀਟਰ ਵਾ, ਦੋਵਾਂ ਕੋ 12 12, 13 13 ਵਾ।
ਅੱਛਾ ਜੀ। ਠੀਕ ਹੈ, ਠੀਕ।
ਟੌਪ ਦੀਆਂ। ਅਗਲਾ ਮਾਲ ਪਾਇਆ ਸੀ, ਤਿੰਨ ਝੋਟੀਆਂ ਵੇਚੀਆਂ ਮਾਲ। ਇਹ ਝੋਟੀਆਂ ਰਾਤੀ ਆਈਆਂ ਆਪਣੇ ਕੋਲ, ਪਰ ਟੌਪ ਦੀਆਂ ਹੀ ਆ।
ਅੱਛਾ।
ਦੋ ਝੋਟੀਆਂ ਵਿੱਚੋਂ ਰਾਤੀ ਆਈਆਂ ਵਾ, ਯੈਰੀਆਂ ਚੰਗੀਆਂ ਵਾ। ਧਿਆਨ ਨਾਲ ਮੇਰਾ ਵੀ ਸਾਰੇ ਭੈਣ ਭਰਾ ਵੀਡੀਓ ਚੰਗੀ ਤਰ੍ਹਾਂ ਵੇਖ ਲਿਓ ਤੇ ਫੇਰ ਮੈਂ ਜਿਹੜੀ ਤੁਹਾਨੂੰ ਚੰਗੀ ਲੱਗਦੀ ਆ ਉਹ ਮੈਂ ਮਤਲਬ ਕਿ ਸਿਲੈਕਟ ਕਰਕੇ ਕੋਈ ਸਾਈ ਪਾ ਦਿਓ, ਤੁਹਾਡੇ ਘਰ ਆ ਜੂਗੀ ਤੇ ਪੈਸੇ ਭਾਵੇਂ ਫੇਰ ਦੇ ਦਿਓ, ਜਿਹੜਾ ਆਪਣਾ ਵਾਕਫ ਬੰਦਾ ਵਾ।
ਠੀਕ। ਹਾਂਜੀ।
ਤੇ ਜਿਹੜਾ ਕੋਈ ਦੂਰ ਦਾ ਬੰਦਾ ਵਾ, ਸਾਈ ਪਾ ਕੇ ਆਪਣੀ ਗੱਡੀ ਲਿਆਇਓ, ਚੋ ਕੇ ਮੈਂ ਲੈ ਜਾਓ ਦੋ ਡੰਗ ਤਿੰਨ ਡੰਗ। ਤੇ ਆਹ ਵਿਖਾ ਲਈਏ, ਚਾਰ ਦੰਦ ਕੱਟੀ ਆ,
ਚਾਰ ਦੰਦ ਕੱਟੀਆਂ।
ਐਡਾ ਮੋਟਾ ਮੋਟਾ ਥਣ ਵਾ ਜੀ, ਲੱਗੀ ਪਰੇ ਦਾ ਮੋਟਾ ਮੋਟਾ ਥਣ ਚੱਲਦੀ ਕਰਮ ਵਾਲੀ।
ਆਹ ਵੇਖੋ,
ਤੇ 13 ਲੀਟਰ ਕੱਟੀ ਕੋ ਦੁੱਧ ਆ, ਲੱਗੀ ਖੋਲ।
13 ਕਿੱਲੋ ਹੈ।
ਹਾਂ, 13 ਲੀਟਰ ਦੁੱਧ ਆ ਤੇ ਮਗਰ ਆ ਵੇਖੋ ਬੱਚਾ, ਤਾਜੀ ਸੂਈ ਆ। ਕੱਟੀ ਜੱਗੀ ਵੇਖ
ਕੱਟਾ ਹੈ,
ਕੱਟਾ ਮਗਰ, ਕੱਟਾ ਕੱਟਾ ਕੱਟਾ
ਨਹੀਂ ਵੇਖ ਭਲਾ ਹੈ,
ਕੱਟਾ ਜਿਹਾ ਆ ਗਿਆ।
ਕੱਟਾ ਕੱਟਾ ਮਗਰਿਆ।
ਕੱਟਾ ਕੱਟਾ ਜੀ ਕੱਟਾ ਮਗਰ ਵਾ।
ਇੱਕ ਗੱਲ,
ਅੱਜ ਸੂਈ ਨੂੰ 10 ਦਿਨ ਹੋ ਗਿਆ, ਮੈਲਾ ਮੂਲਾ ਮਾਰ ਕੇ ਕੱਟੀ 15 ਕਿੱਲੋ ਦੁੱਧ ਜਾਊ, ਪਰ 13 ਵਾ ਤੇ 12 ਲੀਟਰਾਂ ਨਾਲ ਮੈਂ ਘਲਾਵਾਂਗਾ।
ਠੀਕ ਹੈ, ਝੋਟੀ ਚੰਗੀ।
ਕਰ ਜਗੀ ਚੋਣ ਬਹੁਤ ਚੰਗੀ,
ਟੌਪ ਟੌਪ ਕੁਆਲਿਟੀ ਦੀਆਂ ਵਿਖਾਲਣ ਲੱਗੇ
ਵੇਖੋ ਪਿਓਰ
ਵੇਖੋ
ਕੱਟੀਆਂ ਬਹੁਤ ਚੰਗੀਆਂ।
ਚੰਗੇ ਇਲਾਕੇ ਦੀਆਂ,
ਹਾਂ
ਜਾਂ
ਘਰਾਂ ਚੋਂ ਜਾ ਜਾ ਕੇ ਮਈਆਂ ਮਲਕੇ ਅਰਕਾਂ ਦੀਆਂ ਵਾ। ਆ ਦੋਵਾਂ ਚਵਾਂ ਦਿਨਾਂ ਨੂੰ ਥੋੜੀ ਠੰਡ ਹਟਦੀ ਆ ਤੇ ਉਧਰ ਦੀਆਂ ਵੀਡੀਓ ਨਾਲ ਬਣਾ ਬਣਾ ਕੇ ਪਾਵਾਂਗੇ।
ਹਾਂ,
ਠੀਕ ਹੈ,
ਹਾਂ, ਆਹ ਵੇਖੋ ਥਣ ਥੁਣਾ ਚੰਗੀ ਤਰ੍ਹਾਂ ਕਾਂ ਬੜਾ ਜਿਹਾ ਲੱਗ ਕਰ ਦੋ
ਐ ਚੰਗੀ ਤਰ੍ਹਾਂ ਤੁਹਾਨੂੰ ਬਣਾ ਕੇ ਵਿਖਾ ਲਾਂਗੇ।
ਝੋਟੀ ਚੰਗੀ।
ਕਿਤੇ ਆਹ ਨਹੀਂ ਕੱਢ ਗਈ।
ਹਾਂ,
ਥਣ ਵੇਖੋ ਕਿੱਡਾ ਟਾਵ ਦਾ
ਐ ਸਪੈਸ਼ਲ ਥਾਂ ਲੱਗਾ ਕੱਟੀ ਨੂੰ। ਕੱਟੀ ਵੇਖੋ ਥਣ,
ਜਾਂ ਤੇ ਮਾੜਾ ਗਾਣ।
ਆ ਵੇ,
ਥਣ ਕੱਟੀ ਨੂੰ ਵੇਖੋ।
ਐ ਠੋਸ ਨਿੱਗਰ ਚੱਡਾ ਦੁੱਧ ਵਾਲਾ, ਇਹ ਦੁੱਧ ਵਾਲਾ ਚੱਡਾ ਵਾ।
ਹਾਂ,
ਇਹ ਬਰੀਕੀ ਵੇਖੋ, ਇੱਧਰ ਵੇਖੋ, ਐ ਕਰ ਜੱਗੀ।
ਸਰੀਰ ਵੀ ਚੰਗਾ ਕੱਟੀ
ਇਹੋ ਜਿਹੀਆਂ ਕੱਟੀਆਂ 170 70 ਨੂੰ ਵੇਚਣ ਡੇ ਆ ਲੋਕ।
ਤੇ ਕੱਟੀ ਵੇਖੋ, ਵੇਖੋ ਆ ਚੀਜ਼ਾਂ, ਇਹੋ ਜਿਹੀਆਂ ਚੀਜ਼ਾਂ
ਆ ਵੇਖੋ,
ਆਹ ਵੇਖੋ,
ਲੱਭਣੀਆਂ।
ਐ ਜਿੱਦਾਂ ਜਾਮਨ ਵਰਗਾ ਸਰੀਰ ਵਾ। ਥਣ ਬੜਾ ਸਪੈਸ਼ਲ ਵਾ, ਇਹ ਥਣ ਬੜਾ ਸਪੈਸ਼ਲ ਵਾ।
ਚੰਗਾ ਚੰਗਾ ਥਣ ਹੈ।
ਮਾਲਕ ਮਿਹਰ ਕਰੇ, ਉਮੀਦ ਵਾ ਵੀ 14-15 ਲੀਟਰ ਦੁੱਧ ਭਰੂਗੀ ਜੇ ਕੋਈ ਚੰਗੀ ਸੇਵਾ ਵਾਲਾ ਲੈ ਗਿਆ ਤੇ।
ਠੀਕ ਹੈ, ਠੀਕ
170 ਮੁੱਲ ਕਰ ਲਈਏ, ਕਿਉਂਕਿ ਚੀਜ਼ ਦਾ ਮੁੱਲ ਪੈਣਾ ਜੇ ਬੱਚਾ ਚੁੰਘਣ ਨਾ ਜਾਊਦਾ,
ਕਰ ਦਿਓ ਜੈ ਜੀ।
ਚੀਜ਼ ਵੀ ਚੰਗੀ ਆ।
ਚੀਜ਼ ਦਾ ਮੁੱਲ ਪਊਗਾ। ਮਹੀਂ ਤੇ ਆਪਣੇ ਕੋਲ ਇੱਕ 25 30 ਦੀਆਂ ਵੀ ਹੈਗੀਆਂ, ਵੇਖੋ ਵੀਡੀਓ ਪਾਈਆਂ, ਪਰ ਇਹ ਝੋਟੀ ਮਲਕੇ ਹਾਂ ਜਾਂ ਨਾ ਡੇਢ ਦੀ ਦੇਣੀ ਆ, ਬਾਕੀ ਜੋ ਜੱਗੀ ਆਖੂ ਛੋੜ ਕਰ ਦਾਂਗੇ।
ਜੱਗੀ ਜੀ ਕਰ ਦੋ ਮਾਨਤਾਨ।
ਪੰਜ ਹੀ ਕਰ ਦਈਏ।
ਠੀਕ ਆ, 1.45 ਦੀ।
45 ਦੀ। ਠੀਕ ਹੈ,
ਪਰ ਟੌਪ ਦੀ ਝੋਟੀ ਆ, ਟੌਪ ਦੀ
1.45 ਦੀ। ਪਰ ਕੱਟੀ ਦਊ ਨਾ ਕੋਈ ਇਦਾਂ ਦੀ
ਚੰਗੀ ਹੈ,
ਨਗੀਨਾ, ਹਾਂ ਇਹ
ਕੱਟੀ,
ਚੰਗੀ ਝੋਟੀ। ਥਣ ਥੁਣ ਵਿਖਾਣੇ ਤੁਹਾਨੂੰ,
ਨਗੀਨਾ ਵਾ।
ਬਰੀਕੀਆਂ ਬੜੀਆਂ ਕੱਟੀਆਂ ਜੀ।
ਮੈਂ ਕਿਹਾ ਜੀ ਗੱਲ ਹੀ ਕੋਈ ਨਹੀਂ ਕਰਨ ਵਾਲੀ, ਥੋੜਾ ਜਿਹਾ ਬੱਚੇ ਕਰ ਜੀ।
ਵੇਖੋ, ਹਾਂ, ਆ ਵੇਖੋ,
ਝੋਟੀ ਟੌਪ ਦੀ ਆ, ਜਿਹੜਾ ਭੈਣ ਭਰਾ ਲੈ ਜੂ
ਚੰਗੀ।
ਸਿੰਗ ਕੁਆਲਿਟੀ ਚੰਗੀ ਹੈ।
ਯਾਰੇ।
ਤੇ ਆਹ ਝੋਟੀ
ਆਹ ਤੇ ਗੁਲਾਬੀ ਚੱਡਾ ਤੇ ਗੁਲਾਬੀ ਥਣ, ਜਿੱਦਾਂ
ਹਾਂ
ਮਗਰ ਕੱਟੀ,
ਕਹਿ ਨਹੀਂ ਦਿੰਦੇ ਜਰਸੀ ਗਾਂ ਵਾ ਤੇ ਗੁਲਾਬੀ ਚੱਡਾ ਤੇ ਗੁਲਾਬੀ ਥਣ, ਟੌਪ ਦੀ ਆ, ਮਗਰ ਕੱਟੀ।
ਕੱਟੀ ਮਗਰ ਬਹੁਤ ਟੌਪ।
ਇਹਦੇ ਕੋਲ ਵੀ 13 ਲੀਟਰ ਆ, 12 ਨਾਲ ਘਲਾਉਣੀ ਇਹ ਵੀ, ਤੇ 13 ਵਾ ਤੇ 12 ਨਾਲ ਘਲਾਉਣੀ ਆ।
ਠੀਕ।
ਵੱਡੀ ਆ ਫੁੱਲ, ਵੇਖੀ ਵੇਖੀ ਥੋੜੀ ਡਰਦੀ ਆ,
ਵੇਖਿਓ ਵੇਖਿਓ ਵੇਖਿਓ, ਕੈਮਰੇ ਥੋੜਾ ਝੱਕਦੀ ਹੈ।
ਹਾਂ,
ਵੱਡੀ ਆ, ਵੱਡੀ ਫੁੱਲ, ਇਹ ਫੁੱਲ ਵੱਡੀ ਆ।
ਕੱਟੀ ਵੱਡੀ ਆ ਪੂਰੀ ਤੇ ਸਿੰਗ ਵੀ ਰੀਜਨਲ, ਕੋਈ ਸ਼ੇਡ
ਸਹੀ ਗੱਲ ਆ।
ਕੋਈ ਸਿੰਘ ਨੂੰ ਛੇੜਖਾਨੀ ਨਹੀਂ ਕੀਤੀ, ਥੋੜਾ ਜਿਹਾ ਸਿੰਘ ਮਾੜਾ ਜਿਹਾ ਭਾਰਾ ਹੈ, ਉਤਰਾ ਭਾਵੇਂ ਥੋੜਾ ਥੋੜਾ ਲਵਾ ਵੀ ਦਿੰਦੇ,
ਵੇਖੋ
ਕੋਈ ਰੇਗਮਾਲ ਵੀ ਨਹੀਂ ਮਾਰਿਆ ਸਿੰਗ ਨੂੰ।
ਪਰ ਨਾ ਬਿਲਕੁਲ ਨਹੀਂ। ਤੇ ਚੋਣ ਛੋਟਾ ਜਿਹਾ ਬੱਚਾ ਧਾਰ ਕੱਢ ਸਕਦਾ, ਬੱਚਾ ਛੋਟਾ ਜਿਹਾ ਧਾਰ ਕੱਢ ਸਕਦਾ,
ਸਿੰਘ ਵੇਲਾ ਕਿ ਨਾ ਜਾਨ ਦੇ ਜੱਗੀ, ਧਿਆਨ ਧਿਆਨ, ਥੋੜੀ ਝੱਕਦੀ ਕੈਮਰੇ ਤੋਂ।
ਬੱਚੇ ਦਾ ਕਰਦੀ ਜ਼ਿਆਦਾ, ਬੱਚੇ ਦਾ ਨਹੀਂ, ਬੱਚੇ ਦਾ ਕਰਦੀ ਹੈ, ਬੱਚਾ ਨਾਲ ਤੋਰ ਲੈਂਦੇ ਤੇ ਫਿਰ ਨਹੀਂ ਗੱਲ ਕੋਈ।
ਭਾਈ ਘੋੜੀ ਵਾਂਗੂ ਵੇਖੋ,
ਚਲੋ ਚੋਣ ਆ ਗੂਠੇ ਗੂਠੇ ਜਿੱਡੀ ਮੋਟੀ ਧਾਰ
ਕਰ ਲੈਣ ਮੜਾ ਕਰ ਦੇਣ।
ਆ ਵੇਖੋ,
ਕੱਟੀ ਚੰਗੀ ਆ, ਸਾਫ ਆ,
ਗੁਲਾਬੀ ਚੱਡਾ ਤੇ ਕਿੰਗਰੇ ਵਾਲਾ ਸਿੰਘ। ਕੀ ਕਰਨੀ ਹੈ ਕਮਲੀਏ, ਤੈਨੂੰ ਕੀ ਆਖਣ ਦੇ, ਕੁਝ ਨਹੀਂ ਆਖਣ
ਸਾਫ ਆ ਕੱਟੀ,
ਆਹੋ, ਤੇ ਇਹ ਕਿੰਨੇ ਦੀ ਦੇ ਦੇਂਗੇ?
ਸਾਫ ਆ ਕੱਟੀ, ਚੁੰਨੀ ਸਾਫ।
ਕੋਈ ਨਹੀਂ ਕਹਿੰਦਾ
ਇਹ ਝੋਟੀ ਤੇ 1.60 ਦੀ, 1.52 ਦੀ ਦੇ ਦਾਂਗੇ। ਚੀਜ਼ ਦਾ ਮੁੱਲ ਪੈਣਾ ਵਾ, ਇਹ ਨਾ ਕੋਈ ਭੈਣ ਭਰਾ ਕਵੇ ਮੇਰੇ ਕੋਲ ਅੱਜ ਝੋਟੀ ਦਾ 1.90 ਵੀ ਲੱਗਣ ਡਿਆ, ਵੱਡੀ ਝੋਟੀ ਦਾ ਵੀ 1,90,000 ਵੀ ਲਾਉਣ ਡਿਆ।
ਕਰ ਦੇ। ਅੱਛਾ ਠੀਕ
ਚੀਜ਼ ਚੀਜ਼ ਦਾ ਮੁੱਲ ਵਾ।
ਡੇਢ ਦੀ ਜਾਨ ਦਾਂਗੇ,
ਨਹੀਂ ਫਿਰ ਇਹਦੀ ਵੀ 1.47 ਦੀ ਦੇ ਦਾਂਗੇ, ਉਹ
ਠੀਕ ਹੈ।
1.47।
1.45 ਦੀ, ਇਹ 47 ਦੀ।
ਹਾਂ,
ਤੇ ਆ ਜੇ ਪਹਿਲਾ ਸੂਆ ਤੇ ਮਗਰ ਕੱਟਾ ਜੱਗੀ ਇਹਦੇ, ਅੱਜ 10-11 ਦਿਨ ਹੋਏ ਆ ਸੂਈ ਨੂੰ,
ਪਹਿਲਾ ਸੂਆ ਹੈ। ਵੇਖੋ ਥਣ
ਕੱਟਾ ਮਗਰ, ਕੱਟਾ ਹੀ
ਤੇ ਹਕੀਕਤ ਸਚਾਈ ਵਾਲਾ ਦੁੱਧ 15 ਲੀਟਰ ਵਾ, 14 ਨਾ ਖਿਲਾਵਾਂਗੇ ਦੁੱਧ ਚੋ ਕੇ ਫਿਰ ਖੜੇ ਕੋਈ।
15 ਹੈ। ਠੀਕ ਹੈ,
ਕੁਆਲਿਟੀ ਵਾਲੀ ਆ ਕੱਟੀ।
ਜੇ ਇੱਕ ਗੱਲ ਹੋਰ ਵੀ ਜੇ, ਇਹਦੀ ਗਾੜ ਪਛਾੜ ਇੱਕੋ ਜਿਹੀ ਆ ਤੇ ਉਹਨਾਂ ਦੇ ਕਹਿਣ ਮੁਤਾਬਕ ਆਂਦੇ ਕੋਹੇ ਨੂਰ ਦੀ ਧੀ ਆ ਆਪਣੀ, ਪਤਾ
ਹਾਂ,
ਆਉਣ ਦੋ ਜੱਗੀ, ਆਉਣ ਦੋ।
ਨਹੀਂ ਆਪਾਂ ਨੂੰ ਕਿਹਦੀ ਕਿਹਦੀ ਨਹੀਂ।
ਜਿੱਦਾਂ 3-4 ਕਿਲੋ ਪਛਾੜ ਹੋਊ, 3-4 ਕਿਲੋ ਗਾੜ ਵੀ ਹੋਊਗੀ ਇਹਦੀ
ਹਾਂ,
ਅੱਛਾ ਜੀ,
ਕੱਟੀ ਦੀ।
ਜੇ ਝੋਟੀ ਕੋ 4 ਕਿਲੋ ਮਤਲਬ ਕਿ 3.5 ਕਿਲੋ ਪਛਾੜ ਹੋਊ ਤੇ 3 ਕਿਲੋ ਗਾੜ ਵੀ ਹੋਊਗੀ।
ਹਾਂ ਹਾਂ, ਏਦਾਂ ਦੀ ਆ ਕੱਟੀ। ਕੋਈ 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 ਗਾੜ ਚੰਗੀ ਦੀ ਮਿਲਦੀ ਜੇ ਕੱਟੀ।
ਇਹ ਜੱਤ ਵਾਲੀ ਆ,
ਮਾੜੀ ਪੂਰੀ ਫੜ ਲਓ।
ਜੱਤ ਵਾਲੀ ਆ।
ਹਾਂ, ਗਾੜ ਵੇਖੋ ਕਿੰਨੀ ਕੱਟੀ ਦੀ ਚੰਗੀ ਆ।
ਆ
ਨਾਲੇ ਸਾਰੀ ਇੱਧਰ
ਇੱਥੇ ਕਰੋ ਜੱਗੀ, ਆਹ ਖਾਲ ਖਾਣ ਜੇ ਐਨੂੰ ਕਰ
ਐ ਨੂੰ ਜੱਗੀ ਆਉਣ ਦੋ,
ਵੇਖੋ, ਕੱਟੀ ਸਪੈਸ਼ਲ ਆ, ਕੋਈ ਦਊ ਨਾ ਕੱਟੀ।
ਜੱਗੀ ਆਉਣ
ਚੱਲ ਪੂਛ ਬੜੀ ਨਾ ਕਰ। ਆਹ ਥਾਣ ਮਾੜਾ ਜਿਹਾ
ਥਾਣ ਵੀ ਚੰਗਾ।
ਮਾੜਾ ਇੱਧਰ ਨੂੰ ਆਉਣ ਦੋ।
ਇੱਕ ਗੱਲ ਹੈ ਵੀ ਥਾਣ ਮੁੱਢੀ ਆ, ਥਾਣ ਬਹੁਤ ਚੰਗਾ,
ਆ ਵੇਖੋ ਥਣ, ਵੇਖੋ ਕਿੱਡਾ ਮੋਟਾ ਮੋਟਾ,
ਥਾਣ, ਥਾਣ ਦੀ ਨਾ ਜੜ ਜੁੜ ਚੰਗੀ ਆ, ਜਿਹੜੀ ਮੈਂ ਜੜ ਚੰਗੀ ਹੋਵੇ ਨਾ ਉਹ ਦੁੱਧ ਕੱਢਦੀ ਆ। ਥਣ ਮੋਟਾ ਮੋਟਾ,
ਚਵਾਈ ਵੀ ਚੰਗੀ ਹੋਣੀ ਇਹਦੀ।
ਬਹੁਤ ਜ਼ਿਆਦੀ।
ਜਿੱਡਾ ਹੀ ਮੋਟਾ ਥਣ ਓਡੀ ਮੋਟੀ ਧਾਰ ਆ। ਇੱਧਰ ਦੀ ਮਾੜਾ ਜਿਹਾ ਥਣ ਵਿਖਾ ਲਓ,
ਇਹ ਤੇ ਨਿੱਕਾ ਜਿਹਾ ਨਿਆਣਾ ਚੋਲੇ ਭਾਵੇਂ ਇਦਾਂ ਦੀ ਚੋਣ ਚੰਗੀ ਆ।
ਆ ਮਾੜਾ ਕਰ
ਆ ਵੇਖੋ, ਆ ਵੇਖੋ, ਬਹੁਤ ਚੰਗੀ।
ਉਧਰਲੇ ਪਾਸੇ ਪਰਲੇ ਪਾਸੇ ਵਿਖਾ ਲਓ। ਤੇ ਦੁੱਧ 15 ਲੀਟਰ ਪਰ 14 ਨਾਲ ਘਲਾਵਾਂਗੇ।
ਆ ਵੇਖੋ,
ਇਹਦੀ ਉਮੀਦ ਵਾ 16-17 ਲੀਟਰ ਦੀ।
ਇੱਕ ਨੂੰ ਫੇਰ ਵਿਖਾਉਂਦੇ ਆ।
ਤਾਜੀ ਸੂਈ ਵਾਲੇ ਮੈਲਾ ਸੁੱਟਣਾ ਵਾ, ਉਮੀਦ ਇਹਦੀ 16-17 ਦੀ ਆ।
ਚੰਗਾ ਥਾਂ। ਅੱਛਾ ਜੀ,
ਹਾਂ, ਇਹ 170 ਮੁੱਲ ਆ ਇਹਦਾ।
ਹਾਂਜੀ।
ਬਸ ਜੈਸ ਨਾ 155 ਦੀ ਦੇਣੀ ਆ।
155 ਦੀ, ਠੀਕ ਹੈ।
ਆ ਕੇ ਵੇਖ ਕੇ, ਕਿਉਂਕਿ ਭਾਵੇਂ ਕੋਈ ਚੋ ਕੇ ਲਲਕਾਰ ਕੇ 10,000 ਸਾਈ ਪਾ ਦੇ, ਤਿੰਨ ਟਾਈਮ ਮੈਂ ਚਵਾ ਦੇ,
ਠੀਕ।
ਚੈਂਪੀਅਨ ਆ ਕੱਟੀ ਵੀ ਚੰਗੀ ਆ।
ਤੇ ਤਿੰਨ ਟਾਈਮ ਮੈਂ ਚਵਾ ਦੇ।
ਆ ਵੇਖੋ, ਠੀਕ।
ਹਾਂ
ਕਰ ਦਈਏ ਛੋਟ ਹੋਰ।
ਨਹੀਂ, ਮੈਂ ਤੇ ਪੈਸੇ ਬੜੇ ਆਪ ਲਾਏ ਆ।
ਠੀਕ।
147 ਦੀ ਪੈਂਦੀ ਆਪ ਨੂੰ ਸੱਚਾਈ, 5000 ਮੁਨਾਫੇ ਨਾਲ
ਠੀਕ, ਚਲੋ ਕੋਈ ਨੀ, ਕੋਈ ਨੀ।
ਚੱਲ ਯਾਰ ਕਰ ਦਾਂਗੇ ਯਾਰ, ਜੋ ਆਊਗਾ ਕੋਈ ਕਰ ਦਾਂਗੇ ਯਾਰ।
ਲੈ ਜੇ। ਨਹੀਂ, 47 ਦੀ ਪੈਂਦੀ, 5000 ਮੁਨਾਫੇ ਨਾਲ ਲੈ ਜੇ, 152 ਦੀ ਬਸ।
ਠੀਕ ਹੈ।
ਬਸ। ਤੇ ਆ ਜੇ ਝੋਟੀ, ਆ ਜਿਹਦਾ ਬੱਚਾ, ਇਹ 15 ਕੁ ਦਿਨਾਂ ਦੀ ਸੂਈ ਆ। ਇਹਦੇ ਕੋਲ ਵੀ 15 ਲੀਟਰ ਦੁੱਧ ਆ।
ਆ ਹੁੰਦਾ ਜੱਗੀ।
ਇਹਦੇ ਕੋਲ ਇਹ ਪੀਸ ਤੇ ਰੱਖੇ ਸੀ ਨੱਪ ਨੱਪ ਕੇ। ਮੈਂ ਕਿਹਾ ਚੱਲ ਕਿਤੇ ਇੱਕ ਬੰਦਾ ਕੋਈ ਸੱਜਣ ਸੱਜਣ ਜ਼ਿਆਦੇ ਆਉਣਗੇ ਫਿਰ ਚੱਲਾਂਗੇ।
ਆ ਵੇਖੋ ਆ ਬੱਚਾ।
ਮਾਲ ਤੇ ਚਲੋ ਸਾਰਾ ਮਹਾਰਾਜ ਦੀ ਇੰਨੀ ਕਿਰਪਾ ਵਾ, ਮਾਲ ਸਾਰਾ ਹੀ ਵੇਖ ਗਿਆ ਜਿਹੜਾ ਵੀਡੀਓ ਤੇ ਪਾਇਆ ਮਾਲ ਤੇ।
ਹਾਂ, ਇਹ ਆਹ ਦੋ ਝੋਟੀਆਂ ਜਿਹੜੀਆਂ ਇਹ ਅੱਜ ਹੀ ਮੰਗਾਈਆਂ।
ਇਹਦੇ ਝੋਟੀਆਂ ਮੰਗਾਈਆਂ ਚੰਗੀਆਂ ਪਟੋਲੇ ਵਰਗੀਆਂ।
ਇਹਦੇ ਹੋਰ ਝੋਟੀਆਂ ਆਉਣੀਆਂ, ਦੋਵਾਂ ਝੋਟੀਆਂ ਦਾ 3.5 ਲੱਖ ਲਾਇਆ ਮੈਂ।
ਅੱਛਾ ਜੀ।
ਆ ਇੱਕ ਸੂਣ ਵਾਲੀ, ਇੱਕ ਸੂਈ ਆ।
ਪੈਸੇ ਬਾੜ ਸਾਹਿਬ ਅਸੀਂ ਵੀ ਲਾਉਣ ਨੂੰ ਝੱਕਦੇ।
ਪੈਸੇ ਨਹੀਂ ਲਾਉਣੋਂ ਚੰਗੀ ਗੱਲ। ਆਹ ਵਿਖਾ ਲਓ ਇੱਕ ਬੜਾ ਥਾਂ
ਮਈਆਂ ਚੰਗੀਆਂ ਹਨ, ਮਈਆਂ ਚੰਗੀਆਂ ਹਨ,
ਵੇਖਿਓ।
ਕੀ ਕਰਦਾ ਥਾਂ ਮੂੰਹ ਕਰਕੇ ਤੋਰ
ਮਈਆਂ ਚੰਗੀਆਂ ਹਨ, ਪੈਸੇ ਲਾਉਣ ਤੋਂ ਅਸੀਂ ਨਹੀਂ ਝੱਕਦੇ।
ਕਿਸ ਤਰ੍ਹਾਂ ਦਾ ਥਣ ਹੋਏ ਕੱਟੀ ਨੂੰ। ਤੇ ਚੁਆਈ ਆਂਦੀ ਵੀ ਮੈਨੂੰ ਹੀ ਲੱਗੀ ਆ।
ਵੇਖੋ ਪਿੱਠ ਪੁੜਾ ਕੱਟੀ ਨੂੰ ਖੁੱਡਾ ਕਿੱਥੇ ਲੱਗਾ ਵਾ, ਇੱਥੋਂ ਪਤਾ ਲੱਗ ਜਾਂਦਾ ਚੰਗੀ ਝੋਟੀ ਦਾ।
ਆ ਹੁੰਦਾ ਜੱਗੀ।
ਇਹ ਇਹਨੂੰ ਜੱਗੀ ਬੰਨ ਆ, ਉਹਦੇ ਥੱਲੇ ਬੱਚਾ ਛੱਡ।
ਬੱਚਾ ਛੱਡ ਕੇ ਤੇ ਫਿਰ ਵਿਖਾ ਦੇ, ਕੱਟੀ ਬਹੁਤ ਚੰਗੀ।
ਉਹ ਜਿਹਦਾ 5000 ਮੁਨਾਫਾ ਆਖਿਆ ਨਾ, ਡਾਂਗਾਂ ਵਾਂਗੂ ਵਰਦੀ ਆ, ਜਿਹੜਾ ਮਰਜ਼ੀ ਲੈ ਜੇ, ਉਹਦੇ ਥੱਲੇ ਬੱਚਾ ਛੱਡ।
ਜਾਨ ਤੇ ਇਹਦਾ ਮੁੱਲ ਕੀ ਰਹੂ?
ਇਹਦਾ 1.5 ਲੱਖ ਰੁਪਈਆ ਬਸ ਬਸ।
ਇਹਦਾ ਵੀ ਜਾਇਜ਼ ਹੀ ਕਰ ਦੇਣਾ,
ਡੇਢ ਦੀ ਦੇਣੀ ਆ।
ਹਾਂ, ਇਹ 142 ਦੀ ਮੈਂ ਪੈਂਦੀ ਆ, ਇਹਦਾ 8000 ਮੁਨਾਫਾ ਲੈਣਾ।
ਬਸ ਠੀਕ ਹੈ।
142 ਦੀ ਪੈਂਦੀ ਆ, 8000 ਮੁਨਾਫੇ ਹੁੰਦੇ ਨੇ।
ਠੀਕ।
ਇਧਰ ਜੱਗੀ ਬੱਚਾ, ਜੱਗੀ ਬੱਚਾ ਛੱਡ,
ਕੋਈ ਦਾਦਾ ਨਹੀਂ, ਮੁਨਾਫੇ ਵੀ ਦੱਸਣ ਦੇ ਇੰਨੇ ਨੇ ਲੈਣੇ ਛੋਟੇ ਛੋਟੇ ਭਾਵੇਂ।
ਬੱਚਾ ਛੱਡ।
ਜਾਇਜ਼ ਵੀ ਆ ਬਾੜ ਸਾਹਿਬ, ਮਿਹਨਤ ਵੀ ਬੜੀ ਆ, ਮਿਹਨਤ ਵੀ ਬੜੀ ਆ।
ਨਹੀਂ ਹਾਂ, ਸਹੀ ਗੱਲ, ਮਿਹਨਤ ਤਾਂ ਹੈਗੀ ਬਹੁਤ ਜ਼ਿਆਦਾ।
ਮਿਹਨਤ ਬਾੜ ਸਾਹਿਬ ਸਵੇਰ ਦੇ ਇਹਨਾਂ ਦੇ ਆਲੇ ਦੁਆਲੇ ਲੱਗੇ ਆ। ਦੂਜੀ ਗੱਲ ਵੀ ਉੱਥੇ ਲਿਆਉਣਾ ਵੀ ਸੌਖਾ ਨਹੀਂ ਮਾਲ।
ਹਾਂ। ਹਾਂਜੀ।
ਤਾਂ ਇੱਕ ਦਿਨ ਆਏ ਆਪਾਂ 4 ਵਜੇ ਤੁਰੇ ਉੱਥੋਂ, ਮਤਲਬ ਵੀ 7 ਵਜੇ ਸ਼ਾਮੀ ਤੁਰੇ, ਸਵਖਤੇ 4 ਵਜੇ ਆਏ ਇੱਥੇ।
ਠੀਕ। ਅੱਛਾ।
ਇੰਨੀ ਖੇਚਲ ਆ ਤੇ ਆਉਂਦਿਆਂ ਸਾਰ ਮਤਲਬ ਵੀ ਇਹਨਾਂ ਨੂੰ ਚੁਆਰੀਆਂ ਨੂੰ ਮਤਲਬ ਵੀ ਜਲ ਜੁਲ ਵੀ ਦੇਣੀ ਪੈਂਦੀ ਆ ਕਈ ਹੋਰ ਪੋਰ ਕਰਨ।
ਲੋਕ ਲੋਕ ਜੁੱਲਿਆਂ ਚੋਂ ਨਹੀਂ ਉੱਠਦੇ, ਜਿਹੜੇ ਟਾਈਮ ਆਈਦਾ ਤੇ ਆਈਦਾ ਵਾ।
ਹਾਂ,
ਹਾਂਜੀ ਹਾਂਜੀ।
ਠੰਡ ਦੇ ਵਿੱਚ ਜੁੱਲਿਆਂ ਚੋਂ ਨਹੀਂ ਉੱਠਦੇ ਲੋਕ, ਜਿਹੜੇ ਟਾਈਮ ਆਈਦਾ ਤੇ ਜਾਈਦਾ
ਬੰਦ ਹੋ ਜਾਏਗੀ, ਬੰਦ ਬੰਦ।
ਰਜਾਈ ਵੀ ਨਹੀਂ ਜੀ ਕਰਦਾ ਛੱਡਣ ਨੂੰ।
ਛੱਡਣ ਨੂੰ। ਹਾਂ
ਹਾਂ, ਇੰਨੀ ਖੇਚਲ ਆ, ਕਰਨੀ ਤੇ ਪੈਣੀ ਹੈ ਖੇਚਲ ਬਾਕੀ।
ਨਾ, ਐਵੇਂ ਨਹੀਂ ਕਿਹਾ ਮੈਂ। ਇਹ ਤੇ ਮੈਂ ਜਿਹੜਾ ਲੈ ਜੂ ਨਾ ਕੋਈ ਤੇ ਯਾਦ ਕਰੂਗਾ। ਇੰਨਾ ਪ੍ਰੈਸ਼ਰ ਵਾ ਵੀ ਦੁੱਧ ਵਾਲੀ ਮੈਂ ਦਾ ਪ੍ਰੈਸ਼ਰ ਬਣਨਾ ਵਾ, ਮਾੜੀ ਮੋਟ ਦਾ ਨਹੀਂ ਬਣਨਾ।
ਇੱਥੇ ਆਣ ਕੇ ਐਨੂੰ ਮੜਾ ਪਰਾਂ ਵੇਖੋ ਕੱਟੀ ਨੂੰ, ਥਣ ਵੀ ਚੰਗਾ ਤੇ ਚੋਣ ਵੀ ਚੰਗੀ ਹੋਊ ਕੱਟੀ।
ਮਾਰਿਆ ਪਰੇ ਨੂੰ ਯਾਰ, ਮਾਰਿਆ ਪਾਸੇ।
ਵੇਖੋ ਵੇਖ ਡਾਂਗ ਵਾਂਗੂ ਵਰਦੀ ਆ।
ਪ੍ਰੈਸ਼ਰ ਹੀ ਬੜਾ ਤੇ।
ਹਾਂ, ਪ੍ਰੈਸ਼ਰ ਚੰਗੀ ਮੈਂ ਤਾਂ ਹੋਣਾ ਦੁੱਧ ਵਾਲੀ ਦਾ ਤੁਹਾਨੂੰ ਪਤਾ।
ਮੈਂ ਘੱਟ ਚੋਈਆਂ ਉਤਰਾਂ, ਪਰ ਇੱਕ ਮਿੰਟ ਇੱਧਰ ਵੇਖਿਓ,
ਚਲੋ ਕੋਈ ਨਹੀਂ,
ਆਹ ਵੇਖਿਓ ਵੇਖੋ, ਐ ਨਜ਼ਾਰੇ ਬੰਦ ਹੀ ਆ ਨਾ।
ਇੱਥੇ ਵੇਖਿਓ,
ਠੀਕ ਹੈ, ਕੋਈ ਨਹੀਂ, ਕੋਈ ਨਹੀਂ, ਰਹਿਣ ਦੇ ਜਾਣਾ,
ਇਹ ਇੱਧਰ ਵੇਖੋ।
ਕੋਈ ਨਹੀਂ, ਛੱਡ ਦੋ।
ਮੈਂ ਕਿਹਾ ਜੀ ਚੀਜ਼ ਵਾ ਕੋਈ 5000 ਮੁਨਾਫਾ ਲੈਣਾ ਬਸ ਮੈਂ ਦਾ।
ਠੀਕ ਹੈ, ਠੀਕ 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 ਹੈ, ਚਲੋ
ਹਾਂ, ਜੇ ਕੋਈ ਨੂੰ ਜ਼ਿਆਦਾ ਜਾਪਦਾ ਤੇ ਮੇਰੇ ਨਾਲ ਚੱਲ ਜੇ, ਖਰਚਾ ਉਹਦਾ ਹੋਊਗਾ, ਗੱਡੀ ਸਾਡੀ ਹੋਊਗੀ, ਉੱਥੋਂ ਜਾ ਕੇ ਮਈਆਂ ਲੈ ਦਾਂਗੇ।
ਠੀਕ
ਜੇ ਇਹਨਾਂ ਕੋਈ ਭੈਣ ਭਰਾ ਆਖੇ ਮੈਂ ਇੱਥੋਂ 1.10 ਦੀ ਮਿਲ ਜਾਂਦੀ, ਮੈਂ 3 ਲੱਖ ਦੀ ਮਿਲਦੀ।
ਠੀਕ
ਤੇ ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ 8879262965। ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਵੀਡੀਓ ਵੇਖ ਲਿਆ ਕਰੋ, ਰੇਟ ਵੀਡੀਓ ਦੱਸਿਆ ਹੁੰਦਾ ਵਾ। ਦੁਬਾਰਾ ਦੁਬਾਰਾ ਕਈ ਕਹਿੰਦੇ ਵੀਡੀਓ ਪਾ ਦਿਓ, ਰੇਟ ਦੱਸੋ, ਤੇ ਰੇਟ ਜਿਹੜੀ ਮੈਂ ਪਸੰਦ ਆ ਉਹਦਾ ਦੱਸ ਦਿਆ ਕਰੋ ਵੀ ਆਹ ਲੈਣੀ ਹੈ।
ਠੀਕ।
ਹਾਂ, ਮਾਲ ਚੱਤੋ ਪੈਰ ਆਪਣੇ ਕੋਲ 10-12 ਮਈਆਂ ਹੁੰਦੀਆਂ। ਚਲੋ ਸਤਿ ਸ੍ਰੀ।